ਤੇ ਆਹ ਇਧਰੋਂ ਹੋਰ ਬਣ ਕੇ ਆਉਣ ਲੱਗੀ, ਦੇਖੋ। ਤੁਹਾਡੇ ਸਾਹਮਣੇ ਹੈਗੀ ਇਹ ਚੀਜ਼ ਦੇਖੋ। ਤੇ ਇਸ ਤੋਂ ਬਾਅਦ ਇਹਨੇ ਇਹ ਆਪਦੇ ਆਪ ਜਿਹੜੀ ਸੈਟਿੰਗ ਹੈਗੀ ਇਹਦੀ ਹੋ ਜਾ ਕਰਨੀ ਆ। ਉਧਰ ਲਈ ਜਾਂਦੇ ਨੇ ਬਾਈ ਹੋਰੀ, ਦੇਖੋ ਬਾਈ। ਤੇ ਇਹ ਜਿਹੜੀ ਬਣਦੀ ਹੈ, ਆਹ ਚੱਕੋ ਲੈ, ਇਹ ਆਹ ਚੱਕ। ਭਰਾਵੋ, ਅੱਜ ਤੁਹਾਨੂੰ ਆਹ ਉਹ ਦਿਖਾਉਣੇ ਆਪਾਂ ਸਲੇਟਾਂ ਵੀ ਕਿਵੇਂ ਬਣਦੀਆਂ ਨੇ। ਜਿਹੜੀਆਂ ਆਪਾਂ ਕਹਿੰਦੇ ਹੁੰਦੇ ਆ ਨਾ ਸਟੀਲ ਦੀਆਂ ਸਲੇਟਾਂ ਆਪਾਂ ਪਾਉਣੇ ਹੁੰਦੇ ਆਂਗੇ, ਜਾਂ ਜਿਹੜੀ ਆਹ ਬਿਲਡਿੰਗ ਪਈ ਵੀ ਆ ਸਾਹਮਣੇ, ਆਪਾਂ ਸੋਚਦੇ ਹੁੰਦੇ ਵੀ ਯਾਰ ਇਹ ਕਿਵੇਂ ਬਣਦੀਆਂ ਨੇ। ਅਗਲਾ ਆਪਾਂ ਨੂੰ ਕਹਿ ਦਿੰਦਾ ਵੀ ਇਹ ਟਾਟਾ ਦੀ ਆ, ਇਹ ਫਲਾਨੀ ਕੰਪਨੀ ਦੀ ਆ, ਹਨਾ। ਇਹ ਚੀਜ਼ਾਂ ਬਣਦੀਆਂ ਕਿਵੇਂ ਨੇ, ਅੱਜ ਆਪਾਂ ਤੁਹਾਨੂੰ ਉਹ ਚੀਜ਼ ਦਿਖਾਉਣੇ ਆਂਗੇ। ਪਹਿਲਾਂ ਤਾਂ ਇੱਧਰਲੇ ਪਾਸੇ ਆ ਜਾਓ, ਤੁਹਾਨੂੰ ਸ਼ੁਰੂਆਤ ਕਰ ਦਿਆਂਗੇ ਵੀ ਉਰੇ ਆਹ ਜਿਹੜੇ ਬਲ ਬੁਲ ਪਏ ਹੋਏ ਨੇ, ਆਹ ਮੋੜ ਮੂੜ ਪਏ ਹੋਏ ਨੇ, ਸਾਰਾ ਕੁਝ ਉਰੇ ਪੈਂਦਾ ਹੈ। ਤੇ ਆਹ ਆਪਾਂ ਫੈਕਟਰੀ ਦੇ ਵਿੱਚ ਪਹੁੰਚੇ ਹੋਏ। राम राम भाई।
राम राम भैया।
कैसे हो? बढ़िया?
बढ़िया, बढ़िया।
क्या नाम है आपका?
हनुमान कल्याणकर।
हनुमान कल्याण।
कल्याणकर।
ये दिखाओगे हमें चलता?
हाँ, चलता है, 1 मिनट दिखाओ।
हाँ हाँ, ਮਿਲ ਲਓ, ਮਿਲ ਲਓ। ਤੇ ਆ ਬਾਈ ਤੁਹਾਡੇ ਸਾਹਮਣੇ ਪੂਰੀ ਫੁੱਲ ਵੱਡੀ ਚਾਦਰ ਨਿਕਲੀ। ये कितना है? 3 ਫੁੱਟ का है ये?
हाँ, 3.5 फुट का।
3.5 ਫੁੱਟ का है, ਠੀਕ ਆ। ਇਹ ਬਾਈ ਲੰਬਾ ਨਿਕਲੂਗਾ ਤੇ ਆਪਾਂ ਇਹਦੇ ਵਿੱਚ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਕਹੀਏ, ਜਿਵੇਂ ਮੋੜਨਾ ਮੂੜਨਾ ਹੁੰਦਾ ਹਨਾ, ਉਵੇਂ ਪਾ ਸਕਦੇ ਆ। ਤੇ ਆ ਇਹਨਾਂ ਦੇ ਕੋਲੇ ਮਸ਼ੀਨ ਆ ਜਿਹੜੀ ਡਿਜ਼ਾਈਨ ਪਾਉਂਦੀ ਆ। ਮੈਂ ਤੁਹਾਨੂੰ ਉਧਰਲੇ ਪਾਸੇ ਦਿਖਾਉਣਾ। ਹਾਂਜੀ, ਹਾਂਜੀ।
1 सेकंड में निकलेगा।
ਹਾਂ, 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 ਮਿਣੋ, ਮਿਣੋ, ਮਿਣੋ। ਤੇ ਇਹਨਾਂ ਨੂੰ ਆਪਾਂ ਪੁੱਛਿਆ ਵੀ ਆ ਪਰਮਿਸ਼ਨ ਲੈਤੀ ਵੀ ਅਸੀਂ ਵੀਡੀਓ ਬਣਾ ਸਕਦੇ ਆ। ਇਹ ਕਹਿੰਦੇ ਵੀ ਬਣਾ ਲਓ, ਕੋਈ ਦਿੱਕਤ ਨਹੀਂ। ਇਹ ਹੁਣ ਇਹਦੀ ਮਿਣਤੀ ਲੈ ਕੇ ਕੱਟਣਗੇ ਇਹਨੂੰ। ਜੇ ਆਪਾਂ, ਮੈਂ ਤੁਹਾਨੂੰ ਤਾਂ ਇਹ ਬਣਾਉਣ ਦਾ ਉਹ ਆ ਵੀ ਕਈ ਵਾਰ ਆਪਾਂ ਕੋਈ ਬਣਾਉਣੀ ਹੋਵੇ ਨਾ, ਆਪਾਂ ਇਹਨੂੰ ਕਿੰਨੀ ਵੀ ਲੰਬੀ ਕਰਵਾ ਸਕਦੇ ਆਂਗੇ। ਜਿਵੇਂ ਆਹ ਇੱਧਰ ਐ ਡਿਜ਼ਾਈਨ ਡਿਜ਼ੂਨ ਪਾਏ ਪਏ ਨੇਗੇ, ਆਪਾਂ ਆਮ ਕਿਸੇ ਦੁਕਾਨ ਤੇ ਜਾਂਦੇ ਆਂਗੇ ਲੈਣ ਵਾਸਤੇ, ਤਾਂ ਉੱਥੇ ਆਪਾਂ ਨੂੰ ਕੋਈ 3 ਫੁੱਟ ਦਾ, 4 ਫੁੱਟ ਦਾ, 5 ਫੁੱਟ ਦਾ ਟੋਟਾ ਦਿੰਦੇ ਨਹੀਂ, ਵੀ ਇਦਾਂ ਦਾ ਹੈ ਨਹੀਂਗਾ। ਪਰ ਆਹ ਜਿਹੜੀ ਫੈਕਟਰੀ ਦੇ ਵਿੱਚ ਆਪਾਂ ਆਏ ਆਂਗੇ, ਜਿੱਥੇ ਇਹ ਚਾਦਰਾਂ ਬਣਦੀਆਂ ਨੇਗੀਆਂ, ਜਿਨ੍ਹਾਂ ਤੇ ਮਾਰਕਾ ਲੱਗਿਆ ਹੁੰਦਾ, ਕੋਈ ਟਾਟਾ ਦਾ, ਕੋਈ ਕਿਹੜੀ ਕੰਪਨੀ ਦਾ, ਹਨਾ, ਤਾਂ ਉਹ ਤੁਹਾਨੂੰ ਦਿਖਾਵਾਂਗੇ ਵੀ ਉਹ ਅਸਲ 'ਚ ਚੀਜ਼ ਕੀ ਹੁੰਦੀ ਆ ਤੇ ਵੀ ਇਹ ਕਿਵੇਂ ਬਣਦੀਆਂ ਨੇ। ਆਹ ਦੇਖੋ, ਆਹ ਇਹਨਾਂ ਨੇ ਇੰਨੀ ਫੁੱਟ ਲੰਬੀ ਕੱਟਤੀ ਤੇ ਆਹ ਇਧਰੋਂ ਹੋਰ ਬਣ ਕੇ ਆਉਣ ਲੱਗੀ, ਦੇਖੋ। ਤੁਹਾਡੇ ਸਾਹਮਣੇ ਹੈਗੀ ਇਹ ਚੀਜ਼ ਦੇਖੋ। ਤੇ ਇਸ ਤੋਂ ਬਾਅਦ ਇਹਨੇ ਇਹ ਆਪਦੇ ਆਪ ਜਿਹੜੀ ਸੈਟਿੰਗ ਹੈਗੀ ਇਹਦੀ ਹੋ ਜਾ ਕਰਨੀ ਆ। ਉਧਰ ਲਈ ਜਾਂਦੇ ਨੇ ਬਾਈ ਹੋਰੀ, ਦੇਖੋ ਬਾਈ। ਤੇ ਇਹ ਜਿਹੜੀ ਬਣਦੀ ਹੈ, ਆਹ ਚੱਕੋ ਲੈ, ਇਹ ਆਹ ਚੱਕ, ਆਹ ਕੱਟ ਕੇ ਮਾਰੀ ਜਾਂਦੇ ਪਰਾਂ, ਦੇਖ ਲਓ। ਉਹਦੇ ਬਰੋਬਰ ਬਰੋਬਰ ਆਪਾਂ ਕਹੀਏ ਵੀ ਉਵੇਂ ਹੋ ਜਾਂਦੀ ਆ। ਹਾਂ, ਤੇ ਹੁਣ ਮੈਂ ਤੁਹਾਨੂੰ ਉਧਰੋਂ ਦਿਖਾ ਕੇ ਲਿਆਉਣਾ ਵੀ ਇਹ ਬਣਦੀ ਕਿੱਥੋਂ ਆ ਤੇ ਕੀ ਚੀਜ਼ ਆ। ਇਹਦੇ ਵਿੱਚ ਅਲੱਗ-ਅਲੱਗ ਕਲਰ ਹੁੰਦੇ ਨੇਗੇ, ਜਿਵੇਂ ਆਹ ਕਲਰ ਦੀ ਸਾਰੀ ਇਹ ਚਾਦਰ ਆ ਗਈ, ਐਵੇਂ ਹੁਣ ਆਹ ਸੰਤਰੀ ਰੰਗ ਦੀ ਚਾਦਰ ਆ ਗਈ। ਇਹਦੇ ਉੱਪਰੋਂ ਇੱਥੋਂ ਸਾਰਾ ਇਹ ਜਿਹੜਾ ਰੋਲ ਹੈਗਾ ਖੁੱਲੀ ਜਾਂਦਾ, ਖੁੱਲੀ ਜਾਂਦਾ। ਤੇ ਇਹ ਜਿਹੜਾ ਇਹ ਅੱਗੇ ਜਾ ਕੇ ਡਿਜ਼ਾਈਨ ਪੈਂਦੇ ਹੈਗੇ। ਆਹ ਪ੍ਰੈਸ ਆ ਗਈ, ਇਹ ਉੱਪਰ ਥੱਲੇ ਸਾਰੇ ਲੱਗੇ ਹੋਏ ਹੈਗੇ। ਇਹਨੂੰ ਇਸੇ ਤਰ੍ਹਾਂ ਮੋੜੀ ਜਾਂਦਾਗਾ, ਐਂ ਇਹ ਮੁੜੀ ਜਾਂਦੀ ਹੈ, ਦੇਖੋ ਐਂ ਇਹ ਥੋੜੇ ਥੋੜੇ ਡਿਜ਼ਾਈਨ ਪੈਂਦੇ ਪੈਂਦੇ ਥੋੜੀ ਥੋੜੀ ਮੁੜਦੀ ਮੁੜਦੀ ਬਿਲਕੁਲ ਅੱਗੇ ਤੱਕ ਜਾ ਕੇ ਇਹ ਇਸ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਨੇ ਪੈ ਜਾਂਦੇ ਆ। ਤੇ ਆਹ ਵੀਰ ਉਰੇ ਇਹਨੂੰ ਆਪਰੇਟ ਕਰ ਰਿਹਾ। ਤੇ इस पे डिजाइन देना पड़ता है इसका?
हाँ, Speed speed.
Speed देनी पड़ती है।
हाँ।
ठीक है, ठीक है। ਆਹ ਲਓ, ਆਹ ਕੱਟਤੀ ਬਾਈ ਇਹਨਾਂ ਨੇ ਬਿਲਕੁਲ। भाई, ये क्या रेट पड़ जाती है अगर कस्टमर को ये खरीदनी हो?
94 रुपए के जी गिरता है।
आप बताएंगे कितने रुपए पड़ जाती है अगर ये किसान ने मंगवानी हो?
94 रुपये के जी मिलता, 94 रुपये, 94 KG।
94 94 KG। ये जो एक सीट है 3.5 फुट इधर है, इधर तक कितने फुट है?
KG मिलता।
20 अपना
कितना भी मिल सकता तुम्हारे आज, कितना भी मिल सकता है, जितना चाहिए उतना मिल सकता।
जितना भी हम कहेंगे उतना मिल सकता है।
हाँ,
ठीक है। इसमें एक फुट में कितना वजन आ जाता है? जैसे 3.5 इधर, एक इधर, 1.3।
1.3। थ्री।
ਆਪਾਂ ਹਿਸਾਬ ਲਾਈਏ ਵੀ 94 ਕੁ ਰੁਪਈਆਂ ਦਾ ਆਪਾਂ ਨੂੰ ਇਹ ਬਣ ਜਾਊਗਾ, ਹਨਾ?
हाँ, 1.3 भी गिर जाता।
वेट आ जाता है उसमें।
वेट आज
मान लो भी 125 ਦੀ ਹੋ ਗਈ, ਉਹ 1.25 किलो की हो गई है ना?
1.25 किलो। हाँ, 1.25 किलो।
तो वो कितने रुपए की बन गए?
वो मिलता 10 किलो का पत्थर मिलता 1300 रुपये।
10 ਕਿਲੋ ਦਾ 1300 ਰੁਪਏ ਦਾ ਪੈਂਦਾ ਬਿਲਕੁਲ।
1300।
ਵੀ ਜੇ ਆਪਾਂ ਕਹੀਏ 3.5 ਫੁੱਟ ਲੰਬਾ ਉਧਰ ਨੂੰ ਤੇ 10 ਫੁੱਟ ਇੱਧਰ ਨੂੰ, ਉਹ 1300 ਰੁਪਏ ਦਾ ਪੈ ਗਿਆ, ਹਨਾ?
उधर हाँ हाँ जरा
ਬਿਲਕੁਲ। डिजाइन इसमें ऐसे ही रहता है ना?
हाँ, ऐसा ही रहता। अभी दूसरा पत्थर निकलेगा।
हाँ हाँ हाँ, निकालो निकालो। वो कोई अलग डिजाइन का निकलेगा वो?
हाँ
वो और डिजाइन का निकलेगा किसी का?
हाँ, और डिजाइन एक ही डिजाइन आती और क्रिपिंग उधर आती, वो ये इसके नेक्स्ट।
अच्छा, हाँ हाँ हाँ, अच्छा वो दूसरे उधर आ जाते।
हाँ, क्रिपिंग आ जाती वो दूसरे मशीन पे। हाँ, दूसरे मशीन पे।
ठीक है, निकालो निकालो इसे। ਐਂ ਭਰਾ ਇਹ ਆਰਡਰ ਦੇਣਾ ਪੈਂਦਾ, ਜਿਵੇਂ ਜਿਵੇਂ ਕਿਸੇ ਦਾ ਆਰਡਰ ਇਹਨਾਂ ਕੋਲੇ ਆਇਆ ਹੁੰਦਾ ਹੈਗਾ ਤੇ ਉਵੇਂ ਹੀ ਆਰਡਰ ਦਿੰਦੇ ਆ। ਦੇਖੋ, ਤੇ ਇੱਥੋਂ ਤੁਸੀਂ ਮਾਲ ਆ ਨਾ ਜਿਹੜਾ ਫੈਕਟਰੀ ਰੇਟ ਤੇ ਮੰਗਵਾ ਸਕਦੇ ਹੋ। आप पंजाब भी भेज सकते हो माल?
पंजाबी भेज सकते, भेज सकते, भेज सकते।
पंजाब में अगर किसी की बड़ी क्वांटिटी हो, ठीक है बिल्कुल। ਜਾਂ और किसी भी स्टेट में चाहिए होगा ਤਾਂ ਭਰਾਵੋ ਤੁਸੀਂ ਇਹਨਾਂ ਨੂੰ ਉੱਪਰ ਦਿੱਤੇ ਹੋਏ ਨੰਬਰ ਤੇ ਆਪਾਂ ਇਹਨਾਂ ਦਾ ਨੰਬਰ ਦੇ ਦਾਂਗੇ। ਤੇ ਫਸਟਲੀ ਜਦੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ ਤਾਂ ਉੱਥੇ ਵੀ ਇਹਨਾਂ ਦਾ ਨੰਬਰ ਆਇਆ ਸੀਗਾ, ਤੁਸੀਂ ਉੱਥੇ ਇਹਨਾਂ ਨੂੰ ਕਰ ਸਕਦੇ ਹੋ ਚੈੱਕ।
आनंदा पलीकडे
ਇਹ ਹਜੂਰ ਸਾਹਿਬ ਦੇ ਕੋਲ ਇਹਨਾਂ ਦਾ ਉਹ ਆ ਸਾਰੀ ਇਹ ਸੈਟਿੰਗ ਕਰੀ ਜਾਂਦਾ ਹੁਣ ਇਹਦੀ। ਲੈ ਵੀ ਹੋ ਗਿਆ,
एक मिनट, आ जा रहा पत्थर, आ निकल रहा अभी।
ਪੱਤਰਾ ਨਿਕਲੇਗਾ ਵੀ, ਠੀਕ ਹੈ, ਪੱਤਰਾ ਨਿਕਾਲ ਦੇ।
हाँ,
ਚੱਲ ਪਈ ਚੱਲ ਪਈ ਚੱਲ ਪਈ। ਲਓ ਵੀ,
उधर बैक कटर हो जाता अभी, पीछे से कट जाता।
अच्छा यहाँ से कटेगा,
हाँ, यहाँ से पीछे से कटेगा अभी और इधर चलेगा अभी, और वहां से कट गया अभी।
वो वहां से कट गया। ਵਾਹ ਜੀ ਵਾਹ, ਦਿਖਾਉਣੇ ਦਿਖਾਉਣੇ, ਆ ਜਾਓ ਆ ਜਾਓ ਬਾਈ। ਉਹ ਜਿਹੜਾ ਸਾਹਮਣੇ ਚੱਲੀ ਜਾਂਦਾ, ਆਪਾਂ ਕਹਿ ਦਈਏ ਵੀ ਇਹਨੇ ਉਰੋਂ ਕੱਟਤਾ ਇਹ, ਠੀਕ ਹੈ, ਉਰੋਂ ਕੱਟਦੀ ਚਾਦਰ, ਠੀਕ ਹੈ ਠੀਕ ਹੈ ਠੀਕ ਹੈ।
हाँ, पंजाब होना अभी। यूट्यूबर यूट्यूबर
ਵਾਹ ਜੀ ਵਾਹ, ਇਹਨੇ ਚਾਦਰ ਕੱਟਤੀ ਤੇ ਆ ਜਾਂਦੀ ਆ ਹੁਣ ਸਾਰੀ ਉਹ। ਬੱਲੇ ਬੱਲੇ ਬੱਲੇ, ਮੈਂ ਕਹਿੰਦਾ ਬਾਈ ਕਿਆ ਤਕਨੀਕ ਆ, ਦੇਖ ਲਓ ਦੇਖ ਲਓ ਬਾਈ, ਹਨਾ?
आपसमध्ये इथं टेप आहे, टेप दिसला काय
ਆਪਾਂ ਸੋਚਦੇ ਸੀ ਵੀ ਉਧਰੋਂ ਕਿਵੇਂ ਕੱਟਿਆ ਜਾਊਗਾ। ਵਾਹ ਜੀ ਵਾਹ, ਆ ਕਮਾਲ ਕਰੀ ਪਈ ਆ ਪਤੰਦਰਾਂ ਨੇ।
सर? घेऊन गेले का तिकडे?
ਵਾਹ ਜੀ ਵਾਹ,
ਸਰ ਟੇਪ आणला का इकडे?
हाँ, इसके हाथ में सारी कार्रवाई। क्या नाम है इसके भाई का? प्रवीण कल्याणकर।
प्रवीण कल्याणकर।
कल्याणकर, ठीक है, ठीक है, ठीक है। नहीं नहीं, पंजाब से, हाँ ठीक है।
हम हनुमान कल्याणकर, वो ये बड़े भाई है हमारे।
वाह जी वाह।
ऐसे गिनते 18 फुट 6 इंच बराबर है।
आप लोग ग्राहक हो, आप लोग माल लेने आए हो? ठीक है, ठीक है, माल लेने आए ने, ठीक है, ठीक है, ठीक है।
ये कस्टमर ग्राहक है हमारे।
ग्राहक है, हाँ ठीक है, ठीक है, ग्राहक है, मान लो परमात्मा है। ਵਾਹ ਜੀ ਵਾਹ। ਤੇ ਆਹ ਦੇਖੋ ਬਾਈ, ਤੇ ਆਹ ਇਧਰੋਂ ਹੋਰ ਬਣ ਕੇ ਆਉਣ ਲੱਗੀ, ਦੇਖੋ ਤੁਹਾਡੇ ਸਾਹਮਣੇ ਹੈਗੀ ਇਹ ਚੀਜ਼ ਦੇਖੋ। ਤੇ ਇਸ ਤੋਂ ਬਾਅਦ ਇਹਨੇ ਇਹ ਆਪਦੇ ਆਪ ਜਿਹੜੀ ਸੈਟਿੰਗ ਹੈਗੀ ਇਹਦੀ ਹੋ ਜਾ ਕਰਨੀ ਆ। ਉਧਰ ਲਈ ਜਾਂਦੇ ਨੇ ਬਾਈ ਹੋਰੀ, ਦੇਖੋ ਬਾਈ। ਤੇ ਇਹ ਜਿਹੜੀ ਬਣਦੀ ਹੈ, ਆਹ ਚੱਕੋ ਲੈ, ਇਹ ਆਹ ਚੱਕ। ਭਰਾਵੋ, ਅੱਜ ਤੁਹਾਨੂੰ ਆਹ ਉਹ ਦਿਖਾਉਣੇ ਆਪਾਂ ਸਲੇਟਾਂ ਵੀ ਕਿਵੇਂ ਬਣਦੀਆਂ ਨੇ, ਜਿਹੜੀਆਂ ਆਪਾਂ ਕਹਿੰਦੇ ਹੁੰਦੇ ਨਾ ਸਟੀਲ ਦੀਆਂ ਸਲੇਟਾਂ ਆਪਾਂ ਪਾਉਣੇ ਹੁੰਦੇ ਆਂਗੇ, ਜਾਂ ਜਿਹੜੀ ਆਹ ਬਿਲਡਿੰਗ ਪਈ ਵੀ ਆ ਸਾਹਮਣੇ, ਆਪਾਂ ਸੋਚਦੇ ਹੁੰਦੇ ਵੀ ਇਹ ਕਿਵੇਂ ਬਣਦੀਆਂ ਨੇ। ਅਗਲਾ ਆਪਾਂ ਨੂੰ ਕਹਿ ਦਿੰਦਾ ਵੀ ਇਹ ਟਾਟਾ ਦੀ ਆ, ਇਹ ਫਲਾਨੀ ਕੰਪਨੀ ਦੀ ਆ, ਹਨਾ। ਇਹ ਚੀਜ਼ਾਂ ਬਣਦੀਆਂ ਕਿਵੇਂ ਨੇ, ਅੱਜ ਆਪਾਂ ਤੁਹਾਨੂੰ ਉਹ ਚੀਜ਼ ਦਿਖਾਉਣੇ ਆਂਗੇ। ਪਹਿਲਾਂ ਤਾਂ ਇੱਧਰਲੇ ਪਾਸੇ ਆ ਜਾਓ, ਤੁਹਾਨੂੰ ਸ਼ੁਰੂਆਤ ਕਰ ਦਿਆਂਗੇ ਵੀ ਉਰੇ ਆਹ ਜਿਹੜੇ ਬਲ ਬੁਲ ਪਏ ਹੋਏ ਨੇ, ਆਹ ਮੋੜ ਮੋੜ ਪਏ ਹੋਏ ਨੇ, ਸਾਰਾ ਕੁਝ ਉਰੇ ਪੈਂਦਾ ਹੈ। ਤੇ ਆਹ ਆਪਾਂ ਫੈਕਟਰੀ ਦੇ ਵਿੱਚ ਪਹੁੰਚ ਗਏ। ਰਾਮ ਰਾਮ ਭਾਈ, कैसे हो?
राम राम भैया, बढ़िया बढ़िया।
बढ़िया। क्या नाम है आपका?
हनुमान कल्याणकर।
हनुमान कल्याण।
कल्याणकर।
ये दिखाओगे हमें चलता?
हाँ चलता, एक मिनट दिखा।
हाँ हाँ, मिल लो मिल लो। ਤੇ ਆ ਬਾਈ ਤੁਹਾਡੇ ਸਾਹਮਣੇ ਪੂਰੀ ਫੁੱਲ ਵੱਡੀ ਚਾਦਰ ਨਿਕਲੀ। ਜੇ ਕਿਤਨਾ 3 ਫੁੱਟ का है ਜੇ?
हाँ, 3.5 फुट का।
3.5 ਫੁੱਟ का ਹੈ, ਠੀਕ ਆ। ਇਹ ਬਾਈ ਲੰਬਾ ਨਿਕਲੂਗਾ ਤੇ ਆਪਾਂ ਇਹਦੇ ਵਿੱਚ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਕਹੀਏ, ਜਿਵੇਂ ਮੋੜਨਾ ਮੂੜਨਾ ਹੁੰਦਾ ਹਨਾ, ਉਵੇਂ ਪਾ ਸਕਦੇ ਆ। ਤੇ ਆ ਇਹਨਾਂ ਦੇ ਕੋਲੇ ਮਸ਼ੀਨ ਆ ਜਿਹੜੀ ਡਿਜ਼ਾਈਨ ਪਾਉਂਦੀ ਆ। ਮੈਂ ਤੁਹਾਨੂੰ ਉਧਰਲੇ ਪਾਸੇ ਦਿਖਾਉਣਾ। ਹਾਂਜੀ ਹਾਂਜੀ, ਹਾਂ ਹਾਂ ਹਾਂ, ਮਿਣੋ ਮਿਣੋ ਮਿਣੋ।
एक सेकंड में निकलेगा।
ਤੇ ਇਹਨਾਂ ਨੂੰ ਆਪਾਂ ਪੁੱਛਿਆ ਵੀ ਆ ਪਰਮਿਸ਼ਨ ਲੈਤੀ ਵੀ ਅਸੀਂ ਵੀਡੀਓ ਬਣਾ ਸਕਦੇ ਆ, ਇਹ ਕਹਿੰਦੇ ਵੀ ਬਣਾ ਲਓ, ਕੋਈ ਦਿੱਕਤ ਨਹੀਂ। ਇਹ ਹੁਣ ਇਹਦੀ ਮਿੰਤੀ ਲੈ ਕੇ ਕੱਟਣਗੇ ਇਹਨੂੰ। ਜੇ ਆਪਾਂ ਮੈਂ ਤੁਹਾਨੂੰ ਤਾਂ ਇਹ ਬਣਾਉਣ ਦਾ ਹੋਆ ਵੀ ਕਈ ਵਾਰ ਆਪਾਂ ਕੋਈ ਬਣਾਉਣੀ ਹੋਵੇ ਨਾ, ਆਪਾਂ ਇਹਨੂੰ ਕਿੰਨੀ ਵੀ ਲੰਬੀ ਕਰਵਾ ਸਕਦੇ ਆਂਗੇ। ਜਿਵੇਂ ਆਹ ਇੱਧਰ ਐ ਡਿਜ਼ਾਈਨ ਡਿਜ਼ੂਨ ਪਾਏ ਪਏ ਨੇਗੇ, ਆਪਾਂ ਆਮ ਕਿਸੇ ਦੁਕਾਨ ਤੇ ਜਾਂਦੇ ਆਂਗੇ ਲੈਣ ਵਾਸਤੇ ਤਾਂ ਉੱਥੇ ਆਪਾਂ ਨੂੰ ਕੋਈ 3 ਫੁੱਟ ਦਾ, 4 ਫੁੱਟ ਦਾ, 5 ਫੁੱਟ ਦਾ ਟੋਟਾ ਦਿੰਦੇ ਨਹੀਂ, ਵੀ ਇੱਦਾਂ ਦਾ ਹੈ ਨਹੀਂਗਾ। ਪਰ ਆਹ ਜਿਹੜੀ ਫੈਕਟਰੀ ਦੇ ਵਿੱਚ ਆਪਾਂ ਆਏ ਆਂਗੇ, ਜਿੱਥੇ ਇਹ ਚਾਦਰਾਂ ਬਣਦੀਆਂ ਨੇਗੀਆਂ, ਜਿਨ੍ਹਾਂ ਤੇ ਮਾਰਕਾ ਲੱਗਿਆ ਹੁੰਦਾ, ਕੋਈ ਟਾਟਾ ਦਾ, ਕੋਈ ਕਿਹੜੀ ਕੰਪਨੀ ਦਾ, ਹਨਾ, ਤਾਂ ਉਹ ਤੁਹਾਨੂੰ ਦਿਖਾਵਾਂਗੇ ਵੀ ਉਹ ਅਸਲ 'ਚ ਚੀਜ਼ ਕੀ ਹੁੰਦੀ ਆ ਤੇ ਵੀ ਇਹ ਕਿਵੇਂ ਬਣਦੀਆਂ ਨੇ। ਆਹ ਦੇਖੋ, ਆਹ ਇਹਨਾਂ ਨੇ ਇੰਨੀ ਫੁੱਟ ਲੰਬੀ ਕੱਟਤੀ ਤੇ ਆਹ ਇਧਰੋਂ ਹੋਰ ਬਣ ਕੇ ਆਉਣ ਲੱਗੀ, ਦੇਖੋ।
ਤੁਹਾਡੇ ਸਾਹਮਣੇ ਹੈਗੀ ਇਹ ਚੀਜ਼ ਦੇਖੋ। ਤੇ ਇਸ ਤੋਂ ਬਾਅਦ ਇਹਨੇ ਇਹ ਆਪਦੇ ਆਪ ਜਿਹੜੀ ਸੈਟਿੰਗ ਹੈਗੀ ਇਹਦੀ ਹੋ ਜਾ ਕਰਨੀ ਆ। ਉਧਰ ਲਈ ਜਾਂਦੇ ਨੇ ਬਾਈ ਹੋਰੀ, ਦੇਖੋ ਬਾਈ। ਤੇ ਇਹ ਜਿਹੜੀ ਬਣਦੀ ਹੈ, ਆਹ ਚੱਕੋ ਲੈ, ਇਹ ਆਹ ਚੱਕ, ਆਹ ਕੱਟ ਕੇ ਮਾਰੀ ਜਾਂਦੇ ਪਰਾਂ, ਦੇਖ ਲਓ। ਉਹਦੇ ਬਰੋਬਰ ਬਰੋਬਰ ਆਪਾਂ ਕਹੀਏ ਵੀ ਉਵੇਂ ਹੋ ਜਾਂਦੀ ਆ। ਹਾਂ, ਤੇ ਹੁਣ ਮੈਂ ਤੁਹਾਨੂੰ ਉਧਰੋਂ ਦਿਖਾ ਕੇ ਲਿਆਉਣਾ ਵੀ ਇਹ ਬਣਦੀ ਕਿੱਥੋਂ ਆ ਤੇ ਕੀ ਚੀਜ਼ ਆ। ਇਹਦੇ ਵਿੱਚ ਅਲੱਗ-ਅਲੱਗ ਕਲਰ ਹੁੰਦੇ ਨੇਗੇ, ਜਿਵੇਂ ਆਹ ਕਲਰ ਦੀ ਸਾਰੀ ਇਹ ਚਾਦਰ ਆ ਗਈ, ਐਵੇਂ ਹੁਣ ਆਹ ਸੰਤਰੀ ਰੰਗ ਦੀ ਚਾਦਰ ਆ ਗਈ। ਇਹਦੇ ਉੱਪਰੋਂ ਇੱਥੋਂ ਸਾਰਾ ਇਹ ਜਿਹੜਾ ਰੋਲ ਹੈਗਾ ਖੁੱਲੀ ਜਾਂਦਾ, ਖੁੱਲੀ ਜਾਂਦਾ। ਤੇ ਇਹ ਜਿਹੜਾ ਇਹ ਅੱਗੇ ਜਾ ਕੇ ਡਿਜ਼ਾਈਨ ਪੈਂਦੇ ਹੈਗੇ। ਆਹ ਪ੍ਰੈਸ ਆ ਗਈ, ਇਹ ਉੱਪਰ ਥੱਲੇ ਸਾਰੇ ਲੱਗੇ ਹੋਏ ਹੈਗੇ। ਇਹਨੂੰ ਇਸੇ ਤਰ੍ਹਾਂ ਮੋੜੀ ਜਾਂਦਾਗਾ, ਐਂ ਇਹ ਮੁੜੀ ਜਾਂਦੀ ਹੈ, ਦੇਖੋ ਐਂ ਇਹ ਥੋੜੇ ਥੋੜੇ ਡਿਜ਼ਾਈਨ ਪੈਂਦੇ ਪੈਂਦੇ ਥੋੜੀ ਥੋੜੀ ਮੁੜਦੀ ਮੁੜਦੀ ਬਿਲਕੁਲ ਅੱਗੇ ਤੱਕ ਜਾ ਕੇ ਇਹ ਇਸ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਨੇ ਪੈ ਜਾਂਦੇ ਆ। ਤੇ ਆਹ ਵੀਰ ਉਰੇ ਇਹਨੂੰ ਆਪਰੇਟ ਕਰ ਰਿਹਾ। ਤੇ इस पे डिजाइन देना पड़ता है इसका?
हाँ, स्पीड स्पीड।
स्पीड देनी पड़ती है।
हाँ।
ठीक है, ਆਹ ਲਓ, ਆਹ ਕੱਟਤੀ ਬਾਈ ਇਹਨਾਂ ਨੇ ਬਿਲਕੁਲ। भाई, ये क्या रेट पड़ जाती है अगर कस्टमर को ये खरीदनी है?
94 रुपये केजी गिरता।
आप बताएंगे कितने रुपए पड़ जाती है अगर ये किसान ने मंगवानी है?
94 रुपये केजी मिलता, 94 रुपये, 94 केजी।
94 94 केजी। ये जो एक सीट है 3.5 फुट इधर है, इधर तक कितने फुट है?
केजी मिलता।
20 अपना
कितना भी मिल सकता तुम्हारे आज, कितना भी मिल सकता है, जितना चाहिए उतना मिल सकता।
जितना भी हम कहेंगे उतना मिल सकता है। ठीक है। इसमें 1 फुट में कितना वजन आ जाता है? जैसे 3.5 इधर, एक इधर, 1.3।
1.3। थ्री।
ਆਪਾਂ ਹਿਸਾਬ ਲਾਈਏ ਵੀ 94 ਕੁ ਰੁਪਈਆਂ ਦਾ ਆਪਾਂ ਨੂੰ ਇਹ ਬਣ ਜਾਊਗਾ, ਹਨਾ?
हाँ, 1.3 भी गिर जाता।
वेट आ जाता है उसमें।
वेट आज
मान लो भी 125 ਦੀ ਹੋ ਗਈ ਉਹ, 1.25 किलो की हो गई है ना?
1.25 किलो। हाँ, 1.25 किलो।
तो वो कितने रुपए की बन गए?
वो मिलता 10 किलो का पत्थर मिलता 1300 रुपये।
10 ਕਿਲੋ ਦਾ 1300 ਰੁਪਏ ਦਾ ਪੈਂਦਾ ਬਿਲਕੁਲ।
1300।
ਵੀ ਜੇ ਆਪਾਂ ਕਹੀਏ 3.5 ਫੁੱਟ ਲੰਬਾ ਉਧਰ ਨੂੰ ਤੇ 10 ਫੁੱਟ ਇੱਧਰ ਨੂੰ, ਉਹ 1300 ਰੁਪਏ ਦਾ ਪੈ ਗਿਆ, ਹੈ ਨਾ?
उधर हाँ हाँ जरा।
ਬਿਲਕੁਲ। डिजाइन इसमें ऐसे ही रहता है ना?
हाँ, ऐसा ही रहता। अभी दूसरा पत्थर निकलेगा।
हाँ हाँ हाँ, निकालो निकालो। वो कोई अलग डिजाइन का निकलेगा वो?
हाँ।
वो और डिजाइन का निकलेगा किसी का?
हाँ, और डिजाइन एक ही डिजाइन आती और क्रिपिंग उधर आती, वो ये इसके नेक्स्ट।
अच्छा, हाँ हाँ हाँ, अच्छा वो दूसरे उधर आ जाते।
हाँ, क्रिपिंग आ जाती वो दूसरी मशीन पे। हाँ, दूसरी मशीन पे।
ਠੀਕ ਹੈ, ਨਿਕਾਲੋ ਨਿਕਾਲੋ ਇਸੇ। ਐਂ ਭਰਾਵੋ ਇਹ ਆਰਡਰ ਦੇਣਾ ਪੈਂਦਾ, ਜਿਵੇਂ ਜਿਵੇਂ ਕਿਸੇ ਦਾ ਆਰਡਰ ਇਹਨਾਂ ਕੋਲੇ ਆਇਆ ਹੁੰਦਾ ਹੈਗਾ ਤੇ ਉਵੇਂ ਇਹ ਆਰਡਰ ਦਿੰਦੇ ਆ। ਦੇਖੋ, ਤੇ ਇੱਥੋਂ ਤੁਸੀਂ ਮਾਲ ਆ ਨਾ ਜਿਹੜਾ ਫੈਕਟਰੀ ਰੇਟ ਤੇ ਮੰਗਵਾ ਸਕਦੇ ਹੋ। आप पंजाब भी भेज सकते हो माल?
पंजाबी भेज सकते, भेज सकते, भेज सकते।
पंजाब में अगर किसी की बड़ी क्वांटिटी हो। ठीक है, बिल्कुल। ਜਾਂ और किसी भी स्टेट में चाहिए होगा ਤਾਂ ਭਰਾਵੋ ਤੁਸੀਂ ਇਹਨਾਂ ਨੂੰ ਉੱਪਰ ਦਿੱਤੇ ਹੋਏ ਨੰਬਰ ਤੇ, ਆਪਾਂ ਇਹਨਾਂ ਦਾ ਨੰਬਰ ਦੇ ਦਾਂਗੇ। ਤੇ ਫਸਟਲੀ ਜਦੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ ਤਾਂ ਉੱਥੇ ਵੀ ਇਹਨਾਂ ਦਾ ਨੰਬਰ ਆਇਆ ਸੀਗਾ, ਤੁਸੀਂ ਉੱਥੇ ਇਹਨਾਂ ਨੂੰ ਕਰ ਸਕਦੇ ਹੋ ਚੈੱਕ।
आनंदा पलीकडे।
ਇਹ ਹਜੂਰ ਸਾਹਿਬ ਦੇ ਕੋਲ ਇਹਨਾਂ ਦਾ ਉਹ ਆ ਸਾਰੀ ਇਹ ਸੈਟਿੰਗ ਕਰੀ ਜਾਂਦਾ ਹੁਣ ਇਹਦੀ। ਲੈ ਵੀ ਹੋ ਗਿਆ?
एक मिनट, आ जा रहा, पतरा निकल रहा अभी।
ਪੱਤਰਾ ਨਿਕਲੇਗਾ ਵੀ?
हाँ।
ਠੀਕ ਹੈ, ਪੱਤਰਾ ਨਿਕਾਲ ਦੇ। ਚੱਲ ਪਈ, ਚੱਲ ਪਈ, ਚੱਲ ਪਈ। ਲਓ ਵੀ।
उधर बैक कटर हो जाता था, पीछे से कट जाता।
अच्छा।
हाँ।
यहाँ से कटेगा?
यहाँ से पीछे से कटेगा अभी और इधर चलेगा अभी।
वो वहां से कट गया।
और वहां से कट गया अभी।
ਵਾਹ ਜੀ ਵਾਹ, ਦਿਖਾਉਣੇ ਦਿਖਾਉਣੇ, ਆ ਜਾਓ, ਆ ਜਾਓ ਬਾਈ। ਉਹ ਜਿਹੜਾ ਸਾਹਮਣੇ ਚੱਲੀ ਜਾਂਦਾ, ਆਪਾਂ ਕਹਿ ਦਈਏ ਵੀ ਇਹਨੇ ਉਰੋਂ ਕੱਟਤਾ ਇਹ, ਠੀਕ ਹੈ, ਉਰੋਂ ਕੱਟਤੀ ਚਾਦਰ, ਠੀਕ ਹੈ, ਠੀਕ ਹੈ, ਠੀਕ ਹੈ।
हाँ, पंजाब होना अभी। यूट्यूबर, यूट्यूबर।
ਵਾਹ ਜੀ ਵਾਹ, ਇਹਨੇ ਚਾਦਰ ਕੱਟਤੀ ਤੇ ਆ ਜਾਂਦੀ ਆ ਹੁਣ ਸਾਰੀ ਉਹ। ਬੱਲੇ ਬੱਲੇ ਬੱਲੇ, ਮੈਂ ਕਹਣਾ ਬਾਈ ਕਿਆ ਤਕਨੀਕ ਆ, ਦੇਖ ਲਓ, ਦੇਖ ਲਓ ਬਾਈ, ਹਨਾ ਆਪਾਂ ਸੋਚਦੇ ਸੀ ਵੀ ਉਧਰੋਂ ਕਿਵੇਂ ਕੱਟਿਆ ਜਾਊਗਾ।
आपसमध्ये इथं टेप आहे, टेप टेप दिसला काय?
ਵਾਹ ਜੀ ਵਾਹ, ਆ ਕਮਾਲ ਕਰੀ ਵੀ ਆ ਪਤੰਦਰਾਂ ਨੇ।
सर घेऊन गेले का तिकडे?
ਵਾਹ ਜੀ ਵਾਹ ਵਾਹ।
सर टेप आणला का इकडे? बूट घालू।
हाँ, इसके हाथ में सारी कार्रवाई। क्या नाम है इसके भाई का? प्रवीण कल्याणकर।
परवीन कल्याणकर।
कल्याणकर, ठीक है, ठीक है, ठीक है। नहीं नहीं, पंजाब से, हाँ ठीक है।
हम हनुमान कल्याणकर, वो ये बड़े भाई है हमारे।
वाह जी वाह।
ऐसे गिनते 18 फुट 6 इंच बराबर है।
आप लोग ग्राहक हो, आप लोग माल लेने आए हो? ठीक है, ठीक है, माल लेने आए ने, ठीक है, ठीक है, ठीक है।
हाँ, ये कस्टमर ग्राहक है हमारे।
ग्राहक है, हाँ ठीक है, ठीक है, ग्राहक है, मान लो परमात्मा है। ਵਾਹ ਜੀ ਵਾਹ, ਤੇ ਆਹ ਦੇਖੋ ਬਾਈ।